ਧੰਨ ਸ਼੍ਰੀ Guru Ramdas Ji ਦੀ ਮਹਿਮਾ ਆਪਾਂ ਸਾਰੇ ਜਾਣਦੇ ਹਾਂ, ਪਰ ਜੋ ਲੋਕ ਸੱਚਮੁੱਚ ਹੀ ਪਰਮਾਤਮਾ ਦੇ ਘਰ ਜਾ ਕੇ ਕੁਝ ਆਪਣੇ ਦੁੱਖ ਹਰਦੇ ਨੇ ਅਤੇ ਪਰਮਾਤਮਾ ਤੋਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਨੇ, ਉਹਨਾਂ ਦਾ ਵਿਸ਼ਵਾਸ ਧੰਨ Guru Ramdas Ji ਦੇ ਵਿੱਚ ਬਹੁਤ ਪੱਕਾ ਹੋ ਜਾਂਦਾ ਹੈ। ਅਜਿਹਾ ਹੀ ਹੋਇਆ ਸੀ ਇੱਕ ਜਸ ਪ੍ਰਤਾਪ ਦੇ ਨਾਲ। ਜਸ ਪ੍ਰਤਾਪ ਲੁਧਿਆਣਾ ਦੇ ਇੱਕ ਨੇੜਲੇ ਪਿੰਡ ਦਾ ਰਹਿਣ ਵਾਲਾ ਵਿਅਕਤੀ ਹੈ, ਜੋ ਕਿ ਆਪਣੇ ਘਰ ਦੇ ਵਿੱਚ ਗਰੀਬੀ ਦੇ ਨਾਲ ਜੂਝਦਾ ਹੈ, ਦਿਹਾੜੀ ਦੱਪਾ ਕਰਕੇ ਘਰ ਦਾ ਗੁਜ਼ਾਰਾ ਚਲਾਉਂਦਾ ਹੈ ਅਤੇ ਕਹਿੰਦੇ ਨੇ ਦਿਹਾੜੀ ਤਾਂ ਬੰਦੇ ਨੂੰ ਖਾ ਕੇ ਲੈ ਜਾਂਦੀ ਹੈ। ਇਸੇ ਤਰ੍ਹਾਂ ਜਿਵੇਂ ਜਿਵੇਂ ਉਹ ਅੱਗੇ ਵੱਧਦਾ ਜਾਂਦਾ ਤਾਂ ਉਸਨੂੰ ਇੱਕ ਅਜਿਹੀ ਭਿਆਨਕ ਬਿਮਾਰੀ ਘੇਰ ਲੈਂਦੀ ਹੈ, ਜਿਸ ਦਾ ਕਿ ਡਾਕਟਰ ਵੀ ਇਲਾਜ ਨਹੀਂ ਕਰ ਸਕਦੇ। ਉਸਨੂੰ ਕਾਲੇ ਪੀਲੀਏ ਦੀ ਬਿਮਾਰੀ ਹੋ ਜਾਂਦੀ ਹੈ, ਜਿਸ ਦੇ ਕਰਕੇ ਉਹਦਾ ਕਿਤੇ ਵੀ ਇਲਾਜ ਨਹੀਂ ਹੋ ਸਕਦਾ ਅਤੇ ਹੁਣ ਉਸਦੀ ਆਖਰੀ ਸਟੇਜ ਆਉਣ 'ਤੇ ਡਾਕਟਰਾਂ ਦੇ ਕੋਲ ਜਦੋਂ ਇਲਾਜ ਦੇ ਲਈ ਜਾਂਦਾ ਤਾਂ ਡਾਕਟਰ ਉਸਨੂੰ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਹੁਣ ਤਾਂ ਤੂੰ ਬਸ ਰੱਬ ਦਾ ਨਾਮ ਹੀ ਧਿਆ ਲੈ। ਪਰ ਉਹ ਫਿਰ ਵੀ ਕਿਸੇ ਦੀ ਗੱਲ ਨਹੀਂ ਮੰਨਦਾ ਅਤੇ ਕਹਿੰਦਾ ਏ ਕਿ ਮੈਂ ਹਸਪਤਾਲ ਦੇ ਸਭ ਤੋਂ ਵੱਡੇ ਡਾਕਟਰ ਨੂੰ ਮਿਲਣਾ, ਕਿਉਂਕਿ ਉਸਦੇ ਕੁਝ ਰਿਸ਼ਤੇਦਾਰ ਹੁੰਦੇ ਨੇ ਜੋ ਕਿ ਬਹੁਤ ਪੈਸੇ ਵਾਲੇ ਹੁੰਦੇ ਨੇ ਅਤੇ ਉਸਦਾ ਥੋੜ੍ਹਾ ਬਹੁਤ ਉਹ ਸਹਾਰਾ ਵੀ ਲਗਾਉਂਦੇ ਨੇ। ਅਤੇ ਪ੍ਰਤਾਪ ਜਦੋਂ ਵੱਡੇ ਡਾਕਟਰ ਦੇ ਨਾਲ ਗੱਲਬਾਤ ਕਰਦਾ ਤਾਂ ਫਿਰ ਉਸ ਸਮੇਂ ਵੱਡਾ ਡਾਕਟਰ ਉਸਨੂੰ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਜਿਸ ਨੂੰ ਵੀ ਤੂੰ ਮੰਨਦਾ ਏ ਤੂੰ ਉਸਦਾ ਹੁਣ ਨਾਮ ਧਿਆਇਆ ਕਰ। ਤਾਂ ਉਸਨੇ ਆਖਿਆ ਕਿ ਮੈਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਮੰਨਦਾ, ਉਹਨਾਂ ਦੇ ਅੱਗੇ ਸਿਰ ਝੁਕਾਉਂਦਾ ਹਾਂ ਅਤੇ ਵਾਹਿਗੁਰੂ ਦਾ ਨਾਮ ਜਪਦਾ। ਤਾਂ ਉਸ ਸਮੇਂ ਉਸ ਡਾਕਟਰ ਨੇ ਆਖਿਆ ਕਿ ਫਿਰ ਤੂੰ ਐਵੇਂ ਕਰ ਕਿ ਤੂੰ ਅੰਮ੍ਰਿਤ ਛਕ ਲੈ। ਤਾਂ ਫਿਰ ਉਸ ਸਮੇਂ ਪ੍ਰਤਾਪ ਨੇ ਆਖਿਆ ਕਿ ਇਸ ਉਮਰ ਦੇ ਵਿੱਚ ਅਤੇ ਇਸ ਬਿਮਾਰੀ ਦੇ ਵਿੱਚ ਮੈਂ ਅੰਮ੍ਰਿਤ ਕਿਵੇਂ ਛਕ ਸਕਦਾ, ਇਹ ਤਾਂ ਮੇਰੇ ਲਈ ਬਹੁਤ ਹੀ ਔਖਾ ਕੰਮ ਹੈ। ਫਿਰ ਡਾਕਟਰ ਨੇ ਵੀ ਗੁੱਸੇ ਦੇ ਵਿੱਚ ਆ ਕੇ ਪ੍ਰਤਾਪ ਨੂੰ ਆਖਿਆ, ਚੰਗਾ ਫਿਰ ਆਪਣੀ ਜ਼ਿੰਦਗੀ ਦੇ ਦਿਨ ਗਿਣਨੇ ਸ਼ੁਰੂ ਕਰ ਦੇ। ਫਿਰ ਉਸ ਤੋਂ ਬਾਅਦ ਪ੍ਰਤਾਪ ਘਰ ਆ ਗਿਆ ਅਤੇ ਘਰ ਆ ਕੇ ਉਸਦੀ ਪਤਨੀ ਕਹਿਣ ਲੱਗੀ ਕਿ ਆਪਣੇ ਸਾਰੇ ਰਿਸ਼ਤੇਦਾਰ ਅਤੇ ਆਪਣੇ ਆਂਢ ਗੁਆਂਢ ਦੇ ਲੋਕ ਵੀ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਘਰ ਐਤਵਾਰ ਨੂੰ ਸੇਵਾ ਦੇ ਲਈ ਜਾਂਦੇ ਨੇ, ਕਿਉਂ ਨਾ ਤੁਸੀਂ ਵੀ ਉਹਨਾਂ ਦੇ ਨਾਲ ਜਾ ਕੇ ਦੇਖੋ। ਇੰਨੀ ਬਿਮਾਰੀ ਦੇ ਵਿੱਚ ਕਿਸੇ ਇਨਸਾਨ ਨੂੰ ਨਾਲ ਲੈ ਕੇ ਜਾਣਾ ਵੀ ਬਹੁਤ ਔਖਾ ਹੈ। ਪਰ ਉਸਦੀ ਪਤਨੀ ਨੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਗੱਲਬਾਤ ਕਰਕੇ ਪ੍ਰਤਾਪ ਨੂੰ ਅੰਮ੍ਰਿਤਸਰ ਮੱਥਾ ਟੇਕਣ ਦੇ ਲਈ ਭੇਜ ਦਿੱਤਾ। ਪ੍ਰਤਾਪ ਉੱਥੇ ਪਹੁੰਚਿਆ, ਪਰ ਉਸਨੇ ਨਾ ਹੀ ਅਰਦਾਸ ਕੀਤੀ, ਨਾ ਹੀ ਕਿਸੇ ਨੂੰ ਅਰਦਾਸ ਦੇ ਲਈ ਕਿਹਾ, ਬਸ ਉੱਥੇ ਨਾਲ ਜਾ ਕੇ ਹੀ ਵਾਪਸ ਆ ਗਿਆ। ਜਿਸ ਤੋਂ ਬਾਅਦ ਜਦੋਂ ਪ੍ਰਤਾਪ ਨੇ ਆਪਣੀ ਪਤਨੀ ਨੂੰ ਦੱਸਿਆ ਕਿ ਮੈਂ ਅੰਮ੍ਰਿਤਸਰ ਤਾਂ ਜਾ ਆਇਆ, ਪਰ ਨਾ ਤਾਂ ਮੈਂ ਉੱਥੇ ਕੋਈ ਆਪਣੀ ਅਰਦਾਸ ਕਰਵਾਈ ਹੈ ਅਤੇ ਨਾ ਹੀ ਇਸ਼ਨਾਨ ਕੀਤਾ, ਕਿਉਂਕਿ ਬਿਮਾਰੀ ਦੇ ਕਾਰਨ ਮੇਰੇ ਤੋਂ ਤਾਂ ਉੱਠਿਆ ਬੈਠਿਆ ਵੀ ਮਸਾਂ ਜਾਂਦਾ ਸੀ ਅਤੇ ਬਾਕੀ ਰਿਸ਼ਤੇਦਾਰ ਵੀ ਕੋਸਣ ਲੱਗ ਜਾਂਦੇ ਨੇ। ਜਿਸ ਕਰਕੇ ਉਸਦੀ ਪਤਨੀ ਬਹੁਤ ਗੁੱਸੇ ਹੋਈ ਅਤੇ ਦੂਜੀ ਵਾਰ ਸਾਰੇ ਰਿਸ਼ਤੇਦਾਰਾਂ ਨੇ ਉਸਨੂੰ ਲਿਜਾਣ ਤੋਂ ਵੀ ਇਨਕਾਰ ਕਰ ਦਿੱਤਾ, ਕਿਉਂਕਿ ਬਿਮਾਰ ਬੰਦੇ ਨੂੰ ਸਾਂਭਣਾ ਬਹੁਤ ਹੀ ਔਖਾ ਹੋ ਜਾਂਦਾ ਹੈ। ਉਸ ਤੋਂ ਬਾਅਦ ਪ੍ਰਤਾਪ ਨੇ ਕਿਵੇਂ ਨਾ ਕਿਵੇਂ ਮਿੰਨਤਾਂ ਕਰਕੇ ਫਿਰ Darbar Sahib ਜਾਣ ਦਾ ਫੈਸਲਾ ਕੀਤਾ ਅਤੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਉਹ Darbar Sahib ਪਹੁੰਚ ਗਿਆ।
ਉੱਥੇ ਜਾ ਕੇ ਜਦੋਂ ਸਾਰੇ ਹੀ ਪਹਿਲਾਂ ਲੰਗਰ ਛਕਣ ਲੱਗੇ ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਪਰਮਾਤਮਾ ਅੱਗੇ ਨਤਮਸਤਕ ਹੋਣਾ ਸੀ, ਤਾਂ ਉਹਨਾਂ ਨੇ ਜਦੋਂ ਲੰਗਰ ਛਕ ਰਹੇ ਸੀ ਤਾਂ ਪ੍ਰਤਾਪ ਲੰਗਰ ਵਾਲੇ ਥਾਲ ਦੇ ਵੱਲ ਬਸ ਵੇਖ ਹੀ ਰਿਹਾ ਸੀ, ਲੰਗਰ ਛਕ ਨਹੀਂ ਰਿਹਾ ਸੀ। ਤਾਂ ਇਸੇ ਦੇ ਚੱਲਦੇ ਹੋਏ ਇੱਕ ਬਜ਼ੁਰਗ ਨੇ ਉਸਨੂੰ ਪੁੱਛਿਆ ਕਿ ਪੁੱਤ, ਤੂੰ ਇੱਥੇ ਲੰਗਰ ਕਿਉਂ ਨਹੀਂ ਛਕ ਰਿਹਾ, ਤੂੰ ਆਖਿਰ ਦੇਖ ਕਿਉਂ ਰਿਹਾ ਏ? ਤਾਂ ਉਸਦੀਆਂ ਅੱਖਾਂ ਦੇ ਵਿੱਚੋਂ ਹੰਝੂ ਆਉਣੇ ਸ਼ੁਰੂ ਹੋ ਗਏ ਤੇ ਉਸਨੇ ਆਪਣੀ ਸਾਰੀ ਗੱਲ ਦੱਸੀ। ਤਾਂ ਉਸ ਤੋਂ ਬਾਅਦ ਉਸ ਬਜ਼ੁਰਗ ਨੇ ਉੱਥੇ ਦੋ ਸੇਵਾਦਾਰਾਂ ਨੂੰ ਬੁਲਾਇਆ ਤੇ ਆਖਿਆ ਕਿ ਇਸ ਦੀ ਤੁਸੀਂ ਅਰਦਾਸ ਕਰਵਾਓ, ਇਸ ਦਾ ਵੱਡੇ ਡਾਕਟਰ ਨੇ ਤਾਂ ਜਵਾਬ ਦੇ ਦਿੱਤਾ, ਪਰ ਇਸ ਤੋਂ ਵੀ ਵੱਡੇ ਡਾਕਟਰ ਕਦੇ ਵੀ ਜਵਾਬ ਨਹੀਂ ਦਿੰਦੇ। ਵੱਡੇ ਡਾਕਟਰਾਂ ਕੋਲ ਸਭ ਦਾ ਇਲਾਜ ਹੁੰਦਾ ਹੈ ਤੇ ਇਸ ਦਾ ਇਲਾਜ ਵੀ ਹੁਣ ਵੱਡੇ ਡਾਕਟਰ ਕੋਲ ਹੀ ਹੋਵੇਗਾ। ਤਾਂ ਪ੍ਰਤਾਪ ਕੁਝ ਸਮਝਿਆ ਨਹੀਂ, ਤਾਂ ਸੇਵਾਦਾਰਾਂ ਨੇ ਉਸਨੂੰ ਸਮਝਾਇਆ ਕਿ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਗੱਲ ਕਰ ਰਹੇ ਨੇ, ਉਹਨਾਂ ਤੋਂ ਵੱਡਾ ਇੱਥੇ ਕੋਈ ਵੀ ਨਹੀਂ ਹੈ, ਉਹੀ ਸਭ ਤੋਂ ਵੱਡੇ ਡਾਕਟਰ ਨੇ ਜੋ ਤੇਰਾ ਇਲਾਜ ਕਰਨਗੇ। ਤਾਂ ਸੇਵਾਦਾਰਾਂ ਨੇ ਪ੍ਰਤਾਪ ਸਿੰਘ ਨੂੰ ਚੁੱਕਿਆ ਤੇ ਪਹਿਲਾਂ ਤਾਂ ਉਸਨੂੰ ਬੇਰੀ ਥੱਲੇ ਇਸ਼ਨਾਨ ਕਰਵਾਇਆ ਤੇ ਫਿਰ ਉਸਦੀ ਅੰਦਰ ਜਾ ਕੇ ਬਿਮਾਰੀ ਦੀ ਅਰਦਾਸ ਵੀ ਕਰਵਾਈ। ਅਰਦਾਸ ਕਰਵਾਉਣ ਤੋਂ ਬਾਅਦ ਉਸਨੂੰ ਘਰ ਤੱਕ ਵੀ ਪਹੁੰਚਾਇਆ ਗਿਆ। ਰਿਸ਼ਤੇਦਾਰ ਉਸਨੂੰ ਘਰ ਤਾਂ ਲੈ ਗਏ ਤੇ ਉਸ ਤੋਂ ਬਾਅਦ ਉਸਨੇ ਨਾਮ ਜਪਣਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਉਸਨੇ ਵਾਹਿਗੁਰੂ ਦਾ ਜਾਪ ਕੀਤਾ ਤੇ ਵਾਹਿਗੁਰੂ ਦੇ ਜਾਪ ਤੋਂ ਬਾਅਦ ਉਸਨੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਸੁਖਮਨੀ ਸਾਹਿਬ ਦਾ ਪਾਠ ਉਹ ਸਾਰੇ ਪਰਿਵਾਰ ਦੇ ਨਾਲ ਬੈਠ ਕੇ ਕਰਦਾ ਤੇ ਹੌਲੀ ਹੌਲੀ ਉਹ ਗੁਰੂ ਦੇ ਰਸ ਦੇ ਵਿੱਚ ਇੰਨਾ ਰਸਿਆ ਗਿਆ ਕਿ ਉਸਨੇ ਅੰਮ੍ਰਿਤ ਵੀ ਛਕ ਲਿਆ। ਤੇ ਅੰਮ੍ਰਿਤ ਛਕਣ ਤੋਂ ਬਾਅਦ ਹੁਣ ਉਸਨੇ ਫੈਸਲਾ ਕਰ ਲਿਆ ਕਿ ਉਹ ਹਰ ਐਤਵਾਰ ਹੀ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਘਰ ਜਾਏਗਾ ਤੇ Darbar Sahib ਮੱਥਾ ਵੀ ਟੇਕ ਕੇ ਆਏਗਾ। ਤੇ ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਜਿਵੇਂ ਉਹ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਘਰ ਜਾ ਕੇ ਇਸ਼ਨਾਨ ਕਰਦਾ ਰਿਹਾ, ਗੁਰੂ ਅੱਗੇ ਅਰਦਾਸ ਕਰਦਾ ਰਿਹਾ, ਉਸਦੀ ਬਿਮਾਰੀ ਦਾ ਉਸਨੂੰ ਪਤਾ ਨਹੀਂ ਲੱਗਿਆ। ਤੇ ਇੱਕ ਦਿਨ ਜਦੋਂ ਅਖੀਰ ਵੇਲੇ ਉਸਨੂੰ ਫਿਰ ਥੋੜ੍ਹਾ ਜਿਹਾ ਦਰਦ ਹੋਇਆ ਜਾਂ ਥੋੜ੍ਹੀ ਜਿਹੀ ਤਕਲੀਫ ਹੋਈ, ਤਾਂ ਜਦੋਂ ਡਾਕਟਰ ਕੋਲੇ ਗਿਆ ਤਾਂ ਡਾਕਟਰ ਵੀ ਹੈਰਾਨ ਹੋ ਗਿਆ ਕਿ ਆਖਿਰ ਇਹ ਚਮਤਕਾਰ ਕਿਵੇਂ ਵਾਪਰ ਗਿਆ। ਜੋ ਉਸਦੀ ਬਿਮਾਰੀ ਕੁਝ ਕੁ ਦਿਨਾਂ ਦੀ ਹੀ ਰਹਿ ਗਈ ਸੀ, ਜੋ ਉਸਨੂੰ ਐਵੇਂ ਲੱਗਦਾ ਸੀ ਕਿ ਹੁਣ ਤਾਂ ਇਸਦੀ ਜ਼ਿੰਦਗੀ ਨਹੀਂ ਬਚ ਸਕਦੀ, ਉਹ ਬਿਲਕੁਲ ਹੀ ਖਤਮ ਹੋ ਗਈ ਸੀ ਤੇ ਉਹ ਬਿਲਕੁਲ ਹੀ ਠੀਕ ਹੋ ਗਿਆ, ਜਿਸ ਨੂੰ ਦੇਖ ਕੇ ਪਰਿਵਾਰ ਵਾਲੇ, ਰਿਸ਼ਤੇਦਾਰ ਤੇ ਸਾਰੇ ਹੀ ਹੈਰਾਨ ਹੋ ਗਏ। ਇਸੇ ਤਰ੍ਹਾਂ ਬਹੁਤ ਸਾਰੇ ਚਮਤਕਾਰ ਜੋ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਘਰ ਵਾਪਰਦੇ ਨੇ ਤੇ ਉਹੀ ਚਮਤਕਾਰ ਲੋਕਾਂ ਦੀ ਜ਼ਿੰਦਗੀ ਨੂੰ ਵੀ ਬਦਲ ਦਿੰਦੇ ਨੇ। ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ? ਜੇਕਰ ਤੁਸੀਂ ਵੀ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਵਿੱਚ ਵਿਸ਼ਵਾਸ ਰੱਖਦੇ ਹੋ ਤੇ ਪਰਮਾਤਮਾ ਦਾ ਨਾਮ ਧਿਆਉਂਦੇ ਹੋ ਤਾਂ ਕਮੈਂਟਾਂ ਦੇ ਵਿੱਚ ਸਤਿਨਾਮ ਵਾਹਿਗੁਰੂ ਤੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਜ਼ਰੂਰ ਲਿਖਿਓ। ਤੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਮਹਿਮਾ ਇੰਨੀ ਅਪਰੰਪਾਰ ਹੈ, ਇੰਨੀ ਨਿਆਰੀ ਹੈ ਕਿ ਹਰੇਕ ਦੇ ਦੁੱਖ ਘਰ ਬੈਠੇ ਵੀ ਠੀਕ ਹੋ ਜਾਂਦੇ ਨੇ। ਇਸੇ ਲਈ ਬਸ ਸਾਨੂੰ ਲੋੜ ਹੁੰਦੀ ਹੈ ਉਹਨਾਂ ਦਾ ਨਾਮ ਜਪਣ ਦੀ, ਉਹਨਾਂ ਦਾ ਨਾਮ ਧਿਆਉਣ ਦੀ ਤੇ ਪਰਮਾਤਮਾ ਦੇ ਨਾਲ ਜੁੜਨ ਦੀ। ਆਪਣੇ ਇਸ ਵੀਡੀਓ ਬਾਰੇ ਵਿਚਾਰ ਜ਼ਰੂਰ ਦੱਸਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਨਾਲ ਵਾਲਾ ਬੈਲ ਆਈਕਨ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਉਮੀਦ ਕਰਦੇ ਹਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓਗੇ ਤੇ ਇਸ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰੋਗੇ।
ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਨਾਲ ਵਾਲਾ ਬੈਲ ਆਈਕਨ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।